ਜਪ।
ਜਪ ਕਹਿੰਦੇ ਚੰਗਾ ਵਿਸਤਾਰ ਕਰਦੇ ਵੀ ਜਪ ਸਮਝੋ, ਕੰਨ ਦੋ ਇੱਧਰ ਸਾਡੇ ਵੱਲ ਧਿਆਨ ਦਿਓ, ਧਿਆਨ ਨਾਲ ਸਮਝੋ। ਗੁਰਬਾਣੀ ਅੱਗੇ ਸਮਝਾ ਰਹੀ ਹੈ ਤੇ ਜਪ ਦਾ ਮਤਲਬ ਸਮਝੋ। ਜਪ ਤੇ ਬੱਪੇ ਨੂੰ ਔਂਕੜ ਹੈ, ਇਹ ਜਪ ਇੱਕੋ ਹੀ ਹੈ। ਗੁਰਬਾਣੀ ਵਾਲੇ ਜਪ ਨੂੰ ਸਮਝਣ ਦੀ ਗੱਲ ਹੈ। ਉਦਾਂ ਜਪ ਬਹੁਤ ਨੇ, ਜਿੰਨੀਆਂ ਮੱਤਾਂ ਓਨੇ ਜਪ ਨੇ, ਅਸੰਖ ਜਪ ਨੇ। ਇਹਨਾਂ ਨੇ ਮਾਲਾ ਫੜ ਕੇ ਜਪੇ ਹੋਰ ਸ਼ੁਰੂ ਕਰ ਲਏ ਪਾਗਲਾਂ ਨੇ। ਜਪ ਦਾ ਅਰਥ ਹੁੰਦਾ ਸਮਝਣਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਰੀ ਗੋਬਿੰਦ ਕੀ ਬਾਣੀ ਇਹਨੂੰ ਜਪਣਾ, ਇਹਦਾ ਮਤਲਬ ਇਹਨੂੰ ਸਮਝਣਾ ਇਹ ਪੜ੍ਹਨਾ। ਜੇ ਜਪ ਦਾ ਅਰਥ ਪੜ੍ਹਨਾ ਕਰ ਲਈਏ ਬਾਰ-ਬਾਰ, ਫਿਰ ਉਹਨਾਂ ਨੇ ਲਿਖਦਾ ਪੜ੍ਹਿਆ ਨਾ ਹੀ ਭੇਦ ਬੁੱਝਿਆ ਬਾਵਣਾ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਇਹਨਾਂ ਨੂੰ ਸਾਰਾ ਹੀ ਰੋਕ ਦਿੱਤਾ, ਪਰ ਇਹਨਾਂ ਨੇ ਕੱਖ ਨਹੀਂ ਸਮਝਿਆ। ਕਿਉਂ? ਉਹ ਜਪ ਦੇ ਅਰਥ ਗਲਤ ਕਰਨ ਤੋਂ ਹੀ ਰੋਕਿਆ ਸੀ ਉਹ ਕਹਿ ਕਹਿ ਕੇ। ਇਹਨਾਂ ਨੂੰ ਕੀ ਲੱਗੇ, ਇੰਨੀ ਇੰਨੀ ਬੁੱਧੀ ਕਿਹਦੇ ਕੋਲ ਹੈ? ਨਾਲੇ ਇਹਨਾਂ ਨੇ ਕੀ ਲੈਣਾ? ਗੁਰਬਾਣੀ ਤੇ ਹੀ ਬੁੱਧੀ ਲਾ ਕੇ ਇਹਨਾਂ ਨੇ ਲੈਣਾ ਕੀ ਹੈ? ਜਿਹਦਾ ਮੱਥਾ ਟੇਕ ਕੇ ਸਰਦਾ ਹੋਵੇ ਉਹ ਗਾਹਾਂ ਖਲ ਜਗਨ ਚ ਪਵੇ ਹੀ ਕਿਉਂ? ਨਾਲੇ ਜਿਹਨੇ ਮੰਨਣੀ ਹੋਵੇ ਉਹ ਤਾਂ ਖੋਜੇ, ਜਾਂ ਮੈਂ ਮੰਨਣੀ ਹੋਈ ਨਹੀਂ, ਮੈਨੂੰ ਖੋਜਣ ਦੀ ਕੀ ਲੋੜ ਹੈ? ਜਾਂ ਮੈਂ ਮੰਨ ਲਿਆ ਮੇਰੇ ਵੱਸ ਦੀ ਉਹ ਗੱਲ ਨਹੀਂ, ਮੈਂ ਕਰਨੀ ਹੋਈ ਨਹੀਂ, ਮੈਂ ਉਧਰ ਧਿਆਨ ਕਿਉਂ ਦੇਵਾਂ, ਕਿਉਂ ਟਾਈਮ ਵੇਸਟ ਕਰਾਂ? ਮੈਨੂੰ ਤਾਂ ਇਹ ਦੱਸਦਾ ਵੀ ਤੁਸੀਂ ਜੋ ਮਰਜ਼ੀ ਸੁੱਖ ਲਓ ਇੱਥੇ ਮਿਲ ਜਾਂਦਾ, ਜੋ ਮੰਗੂ ਠਾਕਰ ਆਪਣੇ ਤੇ ਸੋਈ ਸੋਈ ਦੇਵੇ। ਇਹਦਾ ਪੁੱਠਾ ਅਰਥ ਕਰ ਲਿਆ। ਫਿਰ ਪ੍ਰੈਕਟੀਕਲੀ ਕੀ ਇਹ ਠੀਕ ਹੈ, ਸੋਈ ਸੋਈ ਦੇਵੇ। ਮੰਗ ਕੇ ਦੇਖ ਲੈ ਦੋ ਚਾਰ ਚੀਜ਼ਾਂ, ਜੇ ਤਾਂ ਰੋਜ਼ ਉਹ ਠੀਕ ਹੋਈ ਗਈਆਂ ਫਿਰ ਤਾਂ ਪੰਕਤੀ ਠੀਕ ਹੈ, ਨਹੀਂ ਇਹਦੇ ਅਰਥ ਫਿਰ ਫਿਰ ਇਹਦੇ ਅਰਥ ਰਿਵਾਈਜ਼ ਕਰਿਓ ਵੀ ਭਾਈ ਇਹ ਗੱਲ ਤਾਂ ਠੀਕ ਨਹੀਂ ਹੈ, ਸੋਈ ਸੋਈ ਤਾਂ ਮਿਲਦਾ ਨਹੀਂ। ਹੁਣ ਜੇ ਅਰਥ ਠੀਕ ਹੋਵੇ, ਦੋ ਆਦਮੀ ਜਾਣ, ਦੋਵੇਂ ਮੰਗ ਲੈਣ ਗੁਰਦੁਆਰੇ ਜਾ ਕੇ, ਉਹ ਕਹੇ ਮੈਂ ਐਮਪੀ ਬਣਨਾ, ਉਹ ਕਹੇ ਮੈਂ ਬਣ ਜਾ। ਛੇ ਖੜੇ ਨੇ, ਛੇ ਹੀ ਮੰਗ ਲੈਣ ਇੱਕੋ ਸੀਟ ਤੇ, ਛੇ ਹੀ ਕਿਵੇਂ ਬਣ ਜਾਣਗੇ? ਬਣੂਗਾ ਇੱਕ। ਐਡਾ ਮੋਟਾ ਦਿਮਾਗ ਹੈ ਆਦਮੀ ਦਾ, ਫਿਰ ਵੀ ਮੰਨੀ ਬੈਠੇ ਨੇ। ਫਿਰ ਕਹਿੰਦੇ ਨੇ ਅਸੀਂ ਸਿਆਣੇ ਹਾਂ। ਗੁਰਬਾਣੀ ਮੂਰਖ ਤਾਂ ਕਹਿੰਦੀ ਹੈ, ਮੂਰਖ ਹੈਗੇ ਨੇ, ਉਹਨੂੰ ਦੀਂਹਦੇ ਨੇ ਮੂਰਖ ਨੇ।
ਹੁਣ ਇਹ ਪੰਕਤੀ ਦੇ ਅਰਥ ਜੇ ਮੰਨ ਲਏ ਤੁਸੀਂ, ਪੋਸੀਬਲ ਕਿਵੇਂ ਹੋ ਜਾਣਗੇ? ਮੂਰਖ ਸੀ ਜਿਹੜੇ ਲਿਖ ਦਿੰਦਾ ਇਹ ਗੱਲ, ਫਿਰ ਤਾਂ ਬਾਣੀ ਝੂਠੀ ਹੋ ਗਈ, ਫਿਰ ਤਾਂ ਪੂਰਾ ਫਰਾਡ ਹੈ ਬਾਣੀ ਇਹ। ਜੇ ਇਹ ਜਿਹੇ ਹੋਰ ਧਰਮ ਨੇ ਫਰਾਡ, ਇਹ ਜਿਹੇ ਫਰਾਡ ਇਹ ਹੈ, ਜੇ ਅਰਥ ਇਹ ਨੇ ਕਹਿੰਦੇ ਉਹ ਸੱਚੀ ਬਾਣੀ ਹੈ, ਸੱਚੀ ਹੋ ਕਿਵੇਂ ਜਾਊਗੀ? ਫਿਰ ਤਾਂ ਫਰਾਡ ਹੈ। ਜੋ ਮੰਗੇ ਠਾਕੁਰ ਆਪਣੇ ਸੋਈ ਸੋਈ ਦੇਵੇ। ਉਹ ਗੱਲ ਗਾਹਾਂ ਦੀ ਆ, ਕਿਤੇ ਹੋਰ ਹੈ। ਅਗਲੀ ਪੰਕਤੀ ਨਹੀਂ ਪੜ੍ਹਦੇ। ਨਾਨਕ ਦਾਸ ਮੁਖ ਤੇ ਜੋ ਬੋਲੇ ਹਾਂ ਉਹ ਸੱਚ ਹੋਵੇ। ਗੱਲ ਕਿੱਥੇ ਜਾ ਕੇ ਕਹੀ ਹੈ, ਕਿਹਦੇ ਵਾਸਤੇ ਹੈ, ਲਾ ਲਈ ਕਿਹਦੇ ਵਾਸਤੇ? ਉਹ ਉਦੋਂ ਕਹਿੰਦਾ ਨਾਨਕ ਵੀ ਜਿਹੜੇ ਚੀਜ਼ ਦੀ ਮੈਨੂੰ ਲੋੜ ਹੁੰਦੀ ਹੈ ਗਿਆਨ ਦੀ, ਮੈਨੂੰ ਪਤਾ ਨਹੀਂ, ਮੈਨੂੰ ਝੱਟ ਆ ਜਾਂਦਾ ਮੈਸੇਜ। ਜਿੱਥੇ ਮੈਂ ਅੜਦਾ ਨਾ, ਨਾਨਕ ਦਾਸ ਜਾਂ ਬੋਲ ਰਿਹਾ, ਤੁਰਕੀ ਬਾਣੀ ਨਾਲ ਜੁੜਿਆ ਹੋਇਆ, ਆਜ਼ਾਦੀ ਗੱਲ ਹੈ ਇਹ। ਜੋ ਲੋੜ ਹੁੰਦੀ ਹੈ ਗਿਆਨ ਦੀ ਜਦੇ ਮਿਲ ਜਾਂਦਾ। ਮੇਰੇ ਮੂੰਹ 'ਚ ਗੱਲ ਹੁੰਦੀ ਹੈ, ਇੱਧਰ ਹੁੰਦੀ ਹੈ ਵੀ ਕੀ ਕਹਾਂ, ਜਦੇ ਆ ਜਾਂਦੀ ਹੈ ਵੀ ਆਹ ਕਹਿੰਦੇ। ਉਧਰ ਮਨ ਦੇ ਵਿੱਚ ਫੁਰਨਾ ਉੱਠਿਆ, ਡਿਮਾਂਡ ਉੱਠੀ, ਉਧਰ ਆਇਆ, ਔਰ ਜੋ ਕਿਹਾ ਯਹਾਂ ਵਹਾਂ ਸੱਚ ਹੋਗਾ। ਇੱਥੇ ਵੀ ਸੱਚ ਹੈ, ਉੱਥੇ ਵੀ ਸੱਚ। ਜੇ ਚਲੋ ਨਾਨਕ ਇਹ ਹੈਗਾ ਜੋ ਮੰਗੇ ਠਾਕੁਰ ਆਪਣੇ ਸੋਈ ਸੋਈ ਦੇਵੇ, ਇੱਥੇ ਦਾ ਸੱਚ ਤਾਂ ਹੈ, ਤੁਸੀਂ ਇੱਥੇ ਦੀ ਮੰਗਦੇ ਹੋ, ਫਿਰ ਦਰਗਾਹ ਦਾ ਸੱਚ ਕੀ ਹੋਇਆ ਇਹਦੇ 'ਚ? ਹਰ ਗੱਲ 'ਚ ਇੱਥੇ ਔਰ ਉੱਥੇ ਦਾ ਸੱਚ। ਇੱਥੇ ਕਿਸੇ ਨੇ ਮੰਗ ਲਿਆ, ਉਹਨੂੰ ਮਿਲ ਗਿਆ, ਫਿਰ ਦਰਗਾਹ 'ਚ ਇਹਦਾ ਕੀ ਸੱਚ ਹੋਇਆ ਬਈ? ਦਰਗਾਹ ਤਾਂ ਮਾਇਆ ਹੁੰਦੀ ਨਹੀਂ। ਜੋ ਵੀ ਨਾਨਕ ਦਾਸ ਨੇ ਮੁਖ ਤੋਂ ਬੋਲਿਆ, ਇੱਥੇ ਔਰ ਉੱਥੇ ਸੱਚ ਹੈ। ਦੋਏ ਜਗ੍ਹਾ ਦਾ ਸੱਚ ਹੈ, ਇੱਥੇ ਦਾ ਵੀ ਔਰ ਉੱਥੇ ਦਾ ਵੀ। ਜਦੋਂ ਵੀ ਪੰਕਤੀ ਦੇ ਅਰਥ ਕਰਨੇ ਨੇ, ਦੋਏ ਜਗ੍ਹਾ ਦਾ, ਇੱਥੇ ਔਰ ਉੱਥੇ ਦਾ ਸੱਚ ਸਾਬਤ ਹੁੰਦਾ, ਅਰਥ ਤੁਹਾਡੇ ਠੀਕ ਨੇ। ਜੇ ਨਹੀਂ ਸੱਚ ਸਾਬਤ ਹੁੰਦਾ ਦੋਏ ਜਗ੍ਹਾ ਦਾ ਅਰਥ ਠੀਕ ਨਹੀਂ ਹੈ। ਯਹਾਂ ਉਹਾਂ ਸੱਚ ਹੋਵੇ, ਅਗਲੀ ਪੰਕਤੀ ਇਹ ਹੈ, ਪਹਿਲੇ ਅਰਥ ਤਾਂ ਗਲਤ ਹੋਣਗੇ ਉਹ।
ਜਪ।
ਜੇ ਇੱਥੇ ਦਾ ਰਾਸ਼ਟਰਪਤੀ ਦਾ ਉਹਦਾ ਵੀ ਮੰਗ ਲਿਆ, ਕਹਾਂ ਰਾਸ਼ਟਰਪਤੀ ਜਾਏਗਾ ਤੂੰ, ਉੱਥੇ ਉੱਥੇ ਬਣ ਗਿਆ, ਉੱਥੇ ਦਾ ਕੀ ਸੱਚ ਹੈ? ਇਹਦੇ ਨਾਲ ਉੱਥੇ ਦਾ ਕੀ ਸੱਚ ਹੋਇਆ? ਉਹਦਾ ਝੂਠਾ ਮੰਨਦੇ ਨੇ। ਇਹ ਰਾਜੇ ਸਭ ਦੇ ਵਿਚਾਰ ਕੇ ਝੂਠੇ ਕਰ, ਉਹ ਤਾਂ ਇਧਰ ਨੂੰ ਜਾਣਾ ਹੀ ਗਲਤ ਮੰਨਦੇ ਗੁਰਬਾਣੀ।
ਹਾਂਜੀ, ਜਪ ਜਪ ਹੁਣ ਪੱਪੇ ਨੂੰ ਔਂਕੜ ਹੈ, ਜਪ ਕੇਵਲ ਇੱਕ ਹੈ।
ਜਪ।
ਦੇਖੋ, ਸਾਡੀ ਮੱਤ ਦਾ ਜਪ ਵੱਖਰਾ, ਵੱਖਰੀਆਂ ਵੱਖਰੀਆਂ ਦੇ ਮੱਤਾਂ ਦੇ ਜਪ ਵੱਖਰੇ ਵੱਖਰੇ ਨੇ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਬਹੁਤ ਲੋਕਾਂ ਨੇ ਮੱਤਾਂ ਬਣਾਈਆਂ ਨੇ, ਧਰਮ ਬਣਾਏ ਨੇ। ਜਿਵੇਂ ਜਿਵੇਂ ਕਿਸੇ ਦੀ ਬੁੱਧੀ ਸੀ ਉਵੇਂ ਉਵੇਂ ਉਹਨਾਂ ਨੇ ਇੱਕ ਦੀ ਵਿਆਖਿਆ ਕਰ ਲਈ, ਇੱਕ ਇੱਕ ਨੂੰ ਉਵੇਂ ਉਵੇਂ ਉਹਨਾਂ ਨੇ ਦੱਸਤਾ। ਇੱਕ ਵਾਰ ਕੋਈ ਜਿਹੀਆਂ ਮੱਤਾਂ ਬਣਾ ਲਈ। ਉਹਨਾਂ ਦੇ ਵੀ ਜਪ ਨੇ। ਜਪ ਦੇ ਵਿੱਚ ਕੀ ਹੁੰਦਾ ਹੈ? ਜਪ ਦੇ ਵਿੱਚ ਕੋਈ ਡਿਮਾਂਡ ਹੁੰਦੀ ਹੈ, ਜਪ ਦੇ ਪਿੱਛੇ ਕੋਈ ਭੁੱਖ ਹੁੰਦੀ ਹੈ, ਜਪ ਦੇ ਪਿੱਛੇ ਕੋਈ ਭਾਵਨਾ ਹੁੰਦੀ ਹੈ। ਅਸੰਖ ਜਪ ਅਸੰਖ ਭਾਉ ਵੀ ਹੈ ਨਾਲ। ਭਾਉ ਦਾ ਮਤਲਬ ਭੁੱਖ ਹੈ, ਭਾਉ ਦਾ ਮਤਲਬ ਇੱਛਾ ਹੈ। ਹਰ ਜਪ ਦੇ ਪਿੱਛੇ ਕੋਈ ਇੱਛਾ ਹੈ। ਕੋਈ ਜਪ ਕਰ ਰਿਹਾ ਵੀ ਮੈਨੂੰ ਇਹ ਇੱਕ ਕਵਚ ਕੁੰਡਲ ਮਿਲ ਜਵੇ। ਦੇਖੋ ਨਾ, ਜਪ ਅੱਡ ਅੱਡ, ਆਰਾਧਨਾ ਅੱਡ ਅੱਡ ਹੋ, ਉਹਨਾਂ ਨੂੰ ਮਿਲਦਾ ਨਹੀਂ ਮਿਲਦਾ, ਆਪਾਂ ਨੇ ਕੀ ਲੈਣਾ? ਸਵਾਲ ਇਹ ਹੈ, ਸਾਡੀ ਮੱਤ ਦਾ ਜਪ ਕੀ ਹੈ? ਸਾਡਾ ਜਪ ਵੱਖਰਾ ਹੈ। ਅਰੇ ਜਪ ਕਿਹਾ ਜਾਏ, ਜਿਹੋ ਜਿਹਾ ਉਹਨਾਂ ਦਾ ਜਪ ਉਹਦੇ ਨਾਲ ਮੇਲ ਹੀ ਨਹੀਂ ਖਾਂਦਾ। ਪਹਿਲੀ ਗੱਲ ਇਹ ਅਜਪਾ ਜਾਪ ਹੈ, ਜਪਿਆ ਜਾਂਦਾ ਨਹੀਂ ਜਾਪ ਹੈਗਾ। ਮਾਲਾ ਫੜ ਕੇ ਨਹੀਂ ਜਪਣਾ, ਬਾਰ-ਬਾਰ ਰਟਣ ਨਹੀਂ ਕਰਨਾ। ਫਿਰ ਕਿਹਾ ਜਾਏ ਨਾਨਕ ਗੁਰਮੁਖੀ ਨਾਮ ਜਪੀਐ ਇੱਕ ਵਾਰ, ਇੱਕ ਵਾਰ ਹੀ ਜਪਣਾ, ਇੱਕ ਵਾਰ ਕੋਈ ਗੱਲ ਸਮਝ ਲੈਣੀ ਹੈ। ਹਾਂ, ਬਾਰ-ਬਾਰ ਤਾਂ ਸਮਝਣੀ ਹੈ, ਕਦੇ ਗਲਤ ਤਾਂ ਨਹੀਂ ਸਮਝਣੀ। ਬਾਰ-ਬਾਰ ਉਹਨੂੰ ਤਾਂ ਸਮਝਣਾ, ਕਦੇ ਗਲਤ ਤਾਂ ਨਹੀਂ ਸਮਝ ਲਿਆ। ਬਾਰੰਬਾਰ ਬਾਰ ਪ੍ਰਭ,
ਜਪੀਐ।
ਇਹ ਜਿਹੜਾ ਪ੍ਰਭ ਹੈ ਵੱਡਾ ਗਿਆਨ ਹੈ। ਅੰਤਰਾਤਮਾ ਨੂੰ ਬਾਰ-ਬਾਰ ਸਮਝਣਾ, ਕਿਤੇ ਗਲਤ ਤਾਂ ਨਹੀਂ ਸਮਝ ਲਿਆ। ਬਾਰ-ਬਾਰ ਦਾ ਮਤਲਬ ਇਹ ਹੈ ਕਿਤੇ ਗਲਤ ਤਾਂ, ਜੇ ਗਲਤ ਸਮਝ ਲਿਆ ਗੁਰਬਾਣੀ ਨੂੰ, ਗਲਤ ਰਸਤੇ ਤੁਰ ਪਾਉ। ਪਰ ਜਦ ਸਮਝ ਲਿਆ ਇੱਕ ਵਾਰ ਸਹੀ, ਫਿਰ ਜਪਣ ਦੀ ਲੋੜ ਨਹੀਂ ਹੁੰਦੀ, ਫਿਰ ਅਜਪਾ ਜਾਪ ਬਣ ਜਾਂਦਾ ਉਹ।